ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬਿਕਰਮ ਮਜੀਠੀਆ ਦੇ ਘਰ ਵਿਜੀਲੈਂਸ ਦੀ ਰੇਡ ਹੋਈ ਹੈ। 25 ਥਾਵਾਂ ਤੇ ਵਿਜੀਲੈਂਸ ਦੀ ਕਾਰਵਾਈ ਲਗਾਤਾਰ ਚੱਲ ਰਹੀ ਹੈ। ਨਸ਼ੇ ਦੇ ਕਾਰੋਬਾਰ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਉਹਨਾਂ ਦੀ ਫਿਲਹਾਲ ਜਾਂਚ ਚੱਲ ਰਹੀ ਹੈ। ਮਜੀਠੀਆ ਨੇ ਰੇਡ ਤੋਂ ਬਾਅਦ ਸਭ ਤੋਂ ਪਹਿਲਾਂ ਰਿਐਕਸ਼ਨ ਕੀ ਦਿੱਤਾ, ਤੁਹਾਨੂੰ ਦੱਸ ਦਿੰਦੇ ਹਾਂ। ਮੈਂ ਬਹੁਤ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਜਦੋਂ ਨਸ਼ਿਆਂ ਦੇ ਝੂਠੇ ਕੇਸ ਦੇ ਵਿੱਚ ਮੇਰੇ ਖਿਲਾਫ ਭਗਵੰਤ ਮਾਨ ਸਰਕਾਰ ਨੂੰ ਕੁਝ ਨਹੀਂ ਲੱਭਾ, ਤਾਂ ਹੁਣ ਮੇਰੇ ਖਿਲਾਫ ਇੱਕ ਨਵਾਂ ਝੂਠਾ ਕੇਸ ਦਰਜ ਕਰਨ ਦੀ ਤਿਆਰੀ ਹੈ। ਅੱਜ ਵਿਜੀਲੈਂਸ ਦੀ ਐਸਐਸਪੀ ਦੀ ਅਗਵਾਈ ਹੇਠ ਟੀਮ ਨੇ ਮੇਰੇ ਘਰ ਛਾਪੇਮਾਰੀ ਕੀਤੀ ਹੈ। ਭਗਵੰਤ ਮਾਨ ਜੀ, ਇਹ ਗੱਲ ਸਮਝ ਲਿਓ, ਜਿੰਨੇ ਮਰਜ਼ੀ ਪਰਚੇ ਦੇ ਦਿਓ, ਨਾ ਤਾਂ ਮੈਂ ਡਰਾਂਗਾ, ਨਾ ਹੀ ਤੁਹਾਡੀ ਸਰਕਾਰ ਮੇਰੀ ਆਵਾਜ਼ ਨੂੰ ਦਬਾ ਸਕਦੀ ਹੈ। ਪੰਜਾਬ ਦੇ ਮੁੱਦਿਆਂ ਦੀ ਹਮੇਸ਼ਾ ਗੱਲ ਕੀਤੀ ਹੈ ਤੇ ਅੱਗੇ ਵੀ ਕਰਦਾ ਰਵਾਂਗਾ। ਮੈਨੂੰ ਅਕਾਲ ਪੁਰਖ, ਗੁਰੂ ਸਾਹਿਬ ਤੇ ਪੂਰਨ ਭਰੋਸਾ ਹੈ, ਅੰਤ ਦੇ ਵਿੱਚ ਜਿੱਤ ਸੱਚ ਦੀ ਹੀ ਹੋਵੇਗੀ। ਇਹ ਜਦੋਂ ਰੇਡ ਪੈਂਦੀ ਹੈ ਔਰ ਬਿਕਰਮ ਮਜੀਠੀਆ ਦਾ ਸਭ ਤੋਂ ਪਹਿਲਾਂ ਟਵਿੱਟਰ ਤੇ ਰਿਐਕਸ਼ਨ ਆਉਂਦਾ, ਟਵੀਟ ਕਰਕੇ ਦੱਸਦੇ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਘਰ ਰੇਡ ਪੈਂਦੀ ਹੈ ਔਰ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ ਔਰ ਉੱਥੇ ਹੀ ਉਹਨਾਂ ਦੀ ਪਤਨੀ ਗਨੀਵ ਕੌਰ ਆਰੋਪ ਲਗਾਉਂਦੇ ਨੇ ਕਿ ਵਿਜੀਲੈਂਸ ਦੇ ਵੱਲੋਂ ਧੱਕੇ ਮਾਰੇ ਗਏ ਹੈ ਪਹਿਲਾਂ ਔਰ ਉਹਨਾਂ ਨੇ ਇਸ ਰੇਡ ਦਾ ਵਿਰੋਧ ਕੀਤਾ ਹੈ। ਇਸ ਵੇਲੇ ਦੀ ਵੱਡੀ ਖਬਰ ਇਸ ਦੇ ਵਿਚਾਲੇ ਆ ਰਹੀ ਹੈ, ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਵਿਜੀਲੈਂਸ ਦੇ ਵੱਲੋਂ। ਵਿਜੀਲੈਂਸ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਬਹੁਤ ਵੱਡੀ ਜਾਣਕਾਰੀ ਦੇ ਰਹੇ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ, ਜਿਸ ਵੇਲੇ ਬਿਕਰਮ ਮਜੀਠੀਆ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ, ਵਿਜੀਲੈਂਸ ਗ੍ਰਿਫਤਾਰ ਕਰਕੇ ਲੈ ਕੇ ਜਾਂਦੀ ਹੈ ਔਰ ਉਸ ਵੇਲੇ ਬਿਕਰਮ ਮਜੀਠੀਆ ਵੀ ਕੁਝ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਸੁਣ ਲੈਂਦੇ ਹਾਂ।
ਸਰਕਾਰ ਦੀ ਧੱਕੇਸ਼ਾਹੀ ਆ, ਜਿਹੜਾ ਵੀਡੀਓ ਵਿਖਾਈ ਆ, ਅਫਸਰ ਵੇਖੋ ਕਿੰਨੇ ਆਏ ਆ ਮੇਰੇ ਤੇ ਲੈਣ ਮੈਨੂੰ। ਪਤਾ ਨਹੀਂ ਮੇਰੇ ਘਰ 'ਚ ਕੁਝ ਪਲਾਂਟ ਕੀਤਾ, ਕੀ ਕੀਤਾ, ਇਹ ਤਾਂ ਸਮਾਂ ਦੱਸੂਗਾ, ਮਗਰ ਬੌਖਲਾਹਟ ਵੇਖੋ। ਔਰ ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਭਗਵੰਤ ਮਾਨ ਸਿਆਂ ਆ ਖਲੋਤਾ ਈ ਤੇ ਚੀਕਾਂ ਤੇਰੀਆਂ ਵੀ ਕਢਾਊਂ।
ਜੀ,
ਇੱਕ ਮਿੰਟ।
ਮੈਮ, ਦੱਸ ਦਿਓ।
30-35 ਬੰਦੇ ਧੱਕੇ ਨਾਲ ਅੰਦਰ ਘਰ ਚ ਆ ਗਏ ਆ।
ਅਜੇ ਥੱਲੇ ਕਰ, ਅੱਗੇ ਕਰ।
ਤੇ ਨਾ ਸਾਨੂੰ ਕੋਈ ਵਾਰੰਟ ਦਿਖਾਇਆ, ਨਾ ਕੁਝ। ਚੰਡੀਗੜ੍ਹ ਕੋਠੀ 'ਚ ਇਹੀ ਚੱਲ ਰਿਹਾ, ਉੱਥੇ ਕੋਈ ਨਹੀਂ ਹੈ। ਇਕੱਲੇ ਮੇਰੇ 80 ਸਾਲ ਦੇ ਮਦਰ ਨੇ ਜਿਹੜੇ ਬਿਮਾਰ ਨੇ। ਕੋਈ ਸਾਡੇ ਨਾਲ ਗੱਲ ਨਹੀਂ ਕਰ ਰਿਹਾ, ਕੋਈ ਨਾ ਸਾਨੂੰ ਕੋਈ ਇਨਫੋਰਮੇਸ਼ਨ ਦਿੱਤੀ ਹੈ, ਕੁਝ ਨਹੀਂ। ਬਸ ਅੰਦਰ ਘਰ ਦੇ ਵੜ ਗਏ ਹੈ ਤੇ ਸਾਡੀ ਫਰੋਲਾ ਫਰਾਲੀ ਚੱਲ ਰਹੀ ਹੈ ਸਾਡੇ ਪਰਸਨਲ ਬਿਲੋਂਗਿੰਗਸ ਨਾਲ, ਨਾ ਸਾਡੇ ਨਾਲ ਗੱਲ ਕਰਦੇ ਹੈ। ਮੈਂ ਕੋਸ਼ਿਸ਼ ਕੀਤੀ ਹੈ ਜਿਹੜੇ ਅਫਸਰ ਆਏ ਹੈ ਉਹਨਾਂ ਨਾਲ ਗੱਲ ਕਰਨ ਦੀ, ਕੋਈ ਫੋਨ ਨਹੀਂ ਚੁੱਕ ਰਿਹਾ।
ਕੋਈ ਦੱਸਿਆ ਕਿਹੜੇ ਮਾਮਲੇ 'ਚ ਜਾਂਚ ਕੀਤੀ ਹੈ, ਕਿਹੜੇ ਮਾਮਲੇ 'ਚ FIR ਕੀਤੀ ਗਈ, ਕਿਉਂ ਅਰੈਸਟ ਕੀਤਾ ਗਿਆ?
ਉਹਨਾਂ ਨੇ ਕੋਈ ਡੀਏ ਦਾ ਕੀਤਾ ਹੈ, ਨਾ ਉਸ ਕੋਈ ਜਾਂਚ ਹੋਈ ਹੈ, ਨਾ ਕੋਈ ਗੱਲਬਾਤ ਹੋਈ ਹੈ, ਨਾ ਕੁਝ ਹੋਇਆ ਹੈ। ਤੇ ਹੁਣ ਦੇਖੋ ਅੱਗੇ ਕੀ ਹੁੰਦਾ ਹੈ।
ਤੁਸੀਂ ਕੀ ਕਹਿਣਾ ਚਾਹੋਗੇ ਇਸ
ਮਤਲਬ ਸਾਡੇ ਨਾਲ ਤਾਂ ਇਹ ਕਰਦਾ ਕਰੀ ਜਾ ਰਹੀ ਹੈ ਸਰਕਾਰ, ਇਹ ਕਰੇ, ਹੋਰ ਕਰੇ।
ਮੈਡਮ, ਤੁਹਾਨੂੰ ਕੋਈ ਪਹਿਲਾਂ ਨੋਟਿਸ, ਕੋਈ ਸੰਮਨ ਆਈ ਸੀ?
ਕੁਝ ਨਹੀਂ ਆਇਆ ਸਾਨੂੰ ਜੀ ਕੋਈ। ਸਾਡੇ ਇਹ ਡੀਏ ਦੇ ਮਾਮਲੇ 'ਚ ਤਾਂ ਕੁਝ ਨਹੀਂ ਆਇਆ। ਬਾਕੀ ਜੋ ਕੁਝ ਹੋਇਆ ਉਹ ਤਾਂ ਸਾਰਾ ਸਾਰੇ ਪੰਜਾਬ ਦੇ ਸਾਹਮਣੇ ਹੈ ਜਿਹੜਾ ਕੁਝ ਹੋਇਆ ਹੈ।
Everything was normalized, but ਇੱਕਦਮ
ਜਿਹੜਾ ਕੁਝ ਹੋਇਆ ਹੈ, ਜਿਹੜੇ ਵਿਜੀਲੈਂਸ ਦੇ ਅਫਸਰ ਬਦਲੇ ਗਏ ਹੈ, ਕਿੰਨੀ ਵਾਰੀ ਪਰਮਾਰ ਸਾਹਿਬ ਨੂੰ ਬਦਲਿਆ, ਉਸ ਤੋਂ ਪਹਿਲਾਂ ਬਦਲਿਆ ਹੈ, ਕਿੰਨੇ ਅਫਸਰ ਬਦਲੇ ਹੈ, ਸਾਰਿਆਂ ਨੂੰ ਪਤਾ ਹੈ। ਇਹ ਕੋਈ ਲੁਕੀ ਹੋਈ ਗੱਲ ਤਾਂ ਹੈ ਨਹੀਂ।
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਿਹੜਾ ਕੁਝ ਹੋ ਰਿਹਾ ਹੈ ਸਾਰਿਆਂ ਦੇ ਸਾਹਮਣੇ ਹੋ ਰਿਹਾ ਹੈ।
ਨਹੀਂ, ਪਰ ਅੱਜ
ਅਸੀਂ ਲੜਾਈ ਲੜੀ ਹੈ, ਅਸੀਂ ਲੜਾਈ ਲੜਾਂਗੇ, ਅਸੀਂ ਲੜਾਈ ਲੜਦੇ ਰਵਾਂਗੇ।
ਜੀ, ਪਰ ਅੱਜ ਜਦੋਂ ਟੀਮ ਆਈ ਤਾਂ ਕੀ ਕਿਹਾ?
ਜਿਹੜੇ ਮਜੀਠੇ ਦੇ ਲੋਕ ਹੈ, ਉਹ ਸਾਡੇ ਨਾਲ ਖੜੇ ਸੀ, ਖੜੇ ਹੈ ਤੇ ਖੜੇ ਰਹਿਣਗੇ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਕਰਦੇ ਰਵਾਂਗੇ।
ਮੈਡਮ, ਵਿਜੀਲੈਂਸ ਵੱਲੋਂ ਧੱਕਾ ਮੁੱਕੀ ਵੀ ਕੀਤੀ ਗਈ ਹੈ ਜੀ?
ਸਾਰੇ ਇੱਥੇ ਨੇ। ਹਾਂਜੀ।
ਵਿਜੀਲੈਂਸ ਵਿਭਾਗ ਵੱਲੋਂ ਧੱਕਾ ਮੁੱਕੀ ਵੀ ਕੀਤੀ ਗਈ?
ਉਹ ਧੱਕੇ ਨਾਲ ਅੰਦਰ ਵੜੇ ਆ। ਜਿਹੜੇ ਚੰਡੀਗੜ੍ਹ ਬੈਠੇ ਆ, ਉਹ ਗੱਲ ਵੀ ਨਹੀਂ ਕਰ ਰਹੇ ਸਾਡੇ ਨਾਲ। ਸਾਨੂੰ ਪਤਾ
ਸਵੇਰੇ ਹੋਇਆ ਕੀ ਅਚਾਨਕ? ਥੋੜਾ ਜਿਹਾ ਬਰੀਫ ਕਰ ਦੇ, ਕੀ ਹੋਇਆ ਕੀ ਅਚਾਨਕ, ਕਿੰਨੇ ਵਜੇ ਦਾ ਸਮਾਂ ਸੀ, ਕਿੰਨੇ ਕੁ ਲੋਕ ਆਏ, ਕਿਹੜੀ ਟੀਮ ਸੀ?
ਮੈਨੂੰ ਇਹ ਸਾਰਾ ਕੁਝ ਯਾਦ ਨਹੀਂ।
ਤਾਂ ਥੋੜਾ ਜਿਹਾ ਦੱਸ ਦਿਓ, ਹੁਣ ਕਿੱਥੇ ਲੈ ਕੇ ਗਏ, ਤੁਹਾਨੂੰ ਕੀ ਦੱਸਿਆ ਗਿਆ?
ਲੈ ਕੇ ਕਿੱਥੇ ਗਏ ਨੇ?
ਮਜੀਠੀਆ।
ਚਲੋ ਭਾਜੀ।